ਸੀਸਾ ਬੰਦਾ ਬਾਰ ਬਾਰ ਜਗਦੀਸਾ।
ਸ੍ਰੀ ਗੁਰ ਹਰਗੋਬਿੰਦ ਜੀ ਇਸ ਬਿਧ ਸਮੋ ਬਿਤਾਏ, ਭਰਿਓ ਮਹਾਬਲ ਦੇਹ ਮਹਿ ਦੀਰਘ ਡੀਲ ਸੁਹਾਏ। ਸ੍ਰੀ ਗੁਰ ਹਰਗੋਬਿੰਦ ਜੀ ਇਸ ਬਿਧ ਸਮੋ ਬਿਤਾਏ, ਭਰਿਓ ਮਹਾਬਲ ਦੇਹ ਮਹਿ ਦੀਰਘ ਡੀਲ ਸੁਹਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਸਤਿਗੁਰੂ ਗੁਰਤਾ ਗੱਦੀ ਪਰ ਸੁਭਾਇਮਾਨ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਔਰ ਸਾਹਿਬਾਂ ਦੀ ਪਾਵਨ ਹਜ਼ੂਰੀ ਅੰਦਰ ਸੰਧਿਆ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੀ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਮਿਹਰਾਮਤ ਹੋਈ, ਗੁਰ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਆਪ ਸਰਬੱਤ ਸੰਗਤਾਂ ਨੇ ਸਤਿਗੁਰਾਂ ਦੀ ਪਾਵਨ ਬਾਣੀ ਦੇ ਨਿਤਨੇਮ ਰਾਗੀ ਸਿੰਘਾਂ ਦੀ ਰਸਨਾ ਤੋਂ ਹਰ ਜਸ ਕੀਰਤਨ ਸਰਵਣ ਕਰਕੇ ਇਲਾਹੀ ਬਾਣੀ ਦਾ ਲਾਹਾ ਪ੍ਰਾਪਤ ਕੀਤਾ। ਗੁਰੂ ਕਿਰਪਾ ਸਦਕਾ ਸ਼ਹੀਦਾਂ ਸਿੰਘਾਂ ਦੇ ਅਸਥਾਨਾਂ ਤੋਂ ਨਿਤਾ ਪ੍ਰਤੀ ਆਪ ਜੀ ਸੰਧਿਆ ਦੇ ਦੀਵਾਨਾਂ ਵਿੱਚ ਗੁਰ ਇਤਿਹਾਸ ਦੀਆਂ ਵਿਚਾਰਾਂ ਸਰਵਣ ਕਰ ਰਹੇ ਹੋ। ਸੋ ਜਿੰਨੇ ਸਰੀਰ ਸਤਿਗੁਰਾਂ ਦੇ ਦਰਬਾਰ ਅੰਦਰ ਸਜ ਬੈਠੇ ਹਾਂ, ਸੁਰਤੀਆਂ ਬਿਰਤੀਆਂ ਨੂੰ ਇਕਾਗਰਚਿਤ ਕਰੀਏ, ਭਾਵਨਾ ਸਹਿਤ ਵਿਚਾਰਾਂ ਸਰਵਣ ਕਰਕੇ ਸਤਿਗੁਰਾਂ ਦੇ ਇਤਿਹਾਸ ਦਾ ਲਾਹਾ ਪ੍ਰਾਪਤ ਕਰੀਏ। ਸੋ ਜਿਸ ਤਰ੍ਹਾਂ ਕੱਲ੍ਹ ਦੇ ਦੀਵਾਨਾਂ ਵਿੱਚ ਆਪ ਜੀ ਨੇ ਪ੍ਰਸੰਗ ਸਰਵਣ ਕੀਤਾ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਸੋ ਜਿਨ੍ਹਾਂ ਦਾ ਸਰੂਪ ਵਰਣਨ ਕਰਦਿਆਂ ਹੋਇਆਂ ਕਵੀ ਭਾਈ ਸੰਤੋਖ ਸਿੰਘ ਜੀ ਦੱਸਦੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੋਹਣੇ ਕਾਲੇ ਕੇਸ, ਸੀਸ ਦੇ ਉੱਤੇ ਸੋਹਣੀ ਦਸਤਾਰ ਮਹਾਰਾਜ ਜੀ ਸਜਾਇਆ ਕਰਦੇ। ਫਿਰ ਜਿਹੜੀਆਂ ਅੱਖਾਂ ਨੇ ਉਹ ਕਮਲ ਫੁੱਲ ਦੀਆਂ ਪੰਖੜੀਆਂ ਵਾਂਗ ਵੱਡੀਆਂ ਵੱਡੀਆਂ ਅੱਖਾਂ, ਕਿਨਾਰੇ ਅੱਖੀਆਂ ਦੇ ਤਿੱਖੇ ਸਤਿਗੁਰਾਂ ਦੇ। ਫਿਰ ਜਿਹੜੇ ਅੱਖਾਂ ਦੇ ਭਰਵੱਟੇ ਹਨ ਕਮਾਨ ਦੇ ਵਾਂਗ ਟੇਢੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੁੰਦਰ ਜਾਮਾ ਪਹਿਨਿਆ ਕਰਦੇ, ਘੋੜੇ ਦੀ ਸਵਾਰੀ ਕਰਿਆ ਕਰਦੇ, ਤਖਤ ਤੇ ਬੈਠਦੇ ਨੇ ਦੋ ਕਿਰਪਾਨਾਂ ਧਾਰਨ ਕਰਕੇ। ਇੱਕ ਵੱਖਰੀ ਸੋਭਾ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਪ੍ਰਗਟ ਹੁੰਦੀ ਹੈ।
ਫਿਰ ਮਹਾਰਾਜ ਜੀ ਹਰ ਰੋਜ਼ ਸੂਰਮਿਆਂ ਦੇ ਨਾਲ ਯੁੱਧ ਦਾ ਅਭਿਆਸ ਕਰਿਆ ਕਰਦੇ, ਸ਼ਿਕਾਰ ਖੇਡਣ ਜਾਇਆ ਕਰਨਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰਸਿੱਖਾਂ ਨੂੰ ਗੁਰ ਸ਼ਬਦ ਦੇ ਨਾਲ ਜੋੜ ਕੇ ਸੰਤ ਵੀ ਬਣਾਉਂਦੇ, ਸ਼ਸਤਰਾਂ ਦਾ ਅਭਿਆਸ ਕਰਾ ਕੇ ਸਿਪਾਹੀ ਦਾ ਗੁਣ ਸਤਿਗੁਰਾਂ ਨੇ ਸਿੱਖਾਂ ਵਿੱਚ ਭਰਿਆ ਹੈ। ਮਹਾਰਾਜ ਜੀਆਂ ਦਾ ਸ੍ਰੇਸ਼ਟ ਜਸ ਜਿਹੜਾ ਵੀ ਕੋਈ ਸੁਣਦਾ, ਮਹਾਰਾਜ ਜੀ ਦੀ ਜੈ ਜੈਕਾਰ ਕਰਦਾ, ਨਮਸਕਾਰਾਂ ਕਰਦਾ। ਸੋ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਵਡਿਆਈ ਜੋ ਕਵੀ ਜੀ ਨੇ ਵਰਣਨ ਕੀਤੀ ਅੱਜ ਦੇ ਪਾਵਨ ਪ੍ਰਸੰਗ ਦੇ ਅੰਦਰ। ਚੰਦੂ ਜਿਸ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਉਹਨਾਂ ਨੂੰ ਸ਼ਹੀਦ ਕਰਨ ਦੇ ਵਿੱਚ ਆਪਣਾ ਹੱਥ ਕੰਡਾ ਅਪਣਾਇਆ, ਬਾਦਸ਼ਾਹ ਜਹਾਂਗੀਰ ਦੇ ਪਾਸ ਚੁਗਲੀਆਂ ਕੀਤੀਆਂ। ਸੋ ਉਹਦੇ ਪ੍ਰਸੰਗ ਦੀ ਆਰੰਭਤਾ ਅੱਜ ਹੋ ਰਹੀ ਹੈ। ਆਓ ਮਨ ਦੀ ਇਕਾਗਰਤਾ ਨਾਲ ਸਰਵਣ ਕਰੀਏ।
ਸ੍ਰੀ ਗੁਰ ਹਰਗੋਬਿੰਦ ਜੀ ਇਸ ਬਿਧ ਸਮੋ ਬਿਤਾਏ।
ਹਾਂ, ਕਹਿੰਦੇ ਇਸ ਤਰ੍ਹਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹਰ ਰੋਜ਼ ਆਪਣਾ ਸਮਾਂ ਜਿਹੜਾ ਹੈ ਉਹ ਬਤੀਤ ਕਰਦੇ, ਅੰਮ੍ਰਿਤ ਵੇਲੇ ਉੱਠਣਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੰਤਰ ਧਿਆਨ ਹੋ ਕਰਕੇ ਗੁਰਬਾਣੀ ਦਾ ਜਾਪ ਕਰਨਾ, ਸਿਮਰਨ ਕਰਨਾ, ਹਰਮੰਦਰ ਸਾਹਿਬ ਆ ਕੇ ਦੀਵਾਨ ਸਜਣੇ, ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਸ਼ਿਕਾਰ ਖੇਡਣ ਜਾਇਆ ਕਰਨਾ, ਇਹ ਸਤਿਗੁਰਾਂ ਦੀ ਨਿਤ ਕਿਰਿਆ। ਸ਼ਿਕਾਰ ਖੇਡ ਕੇ ਆ ਕੇ ਫਿਰ ਇਸੇ ਤਰ੍ਹਾਂ ਯੁੱਧ ਦਾ ਅਭਿਆਸ ਹੁੰਦਾ। ਕਹਿੰਦੇ ਇਸ ਤਰ੍ਹਾਂ ਮਹਾਰਾਜ ਜੀ ਦਾ ਸਮਾਂ ਜਿਹੜਾ ਹੈ ਉਹ ਬਤੀਤ ਹੁੰਦਾ।
ਪਰਿਓ ਮਹਾਬਲ ਦੇਹ ਮਹਿ ਦੀਰਘ ਡੀਲ ਸੁਹਾਏ।
ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸੁੰਦਰ ਸਰੀਰ ਜੋ ਬਹੁਤ ਮਹਾਬਲੀ ਭਾਰੀ ਬਲ ਵਾਲਾ ਹੈ, ਸੁੰਦਰ ਡੀਲ ਡੌਲ ਹੈ ਸਤਿਗੁਰਾਂ ਦਾ।
ਚੌਪਈ ਉਤ ਚੰਦੂ ਕੀ ਸੁਨੋ ਕਹਾਣੀ।
ਹਾਂ, ਕਵੀ ਭਾਈ ਸੰਤੋਖ ਸਿੰਘ ਜੀ ਦੱਸਦੇ ਐ, ਭਾਈ ਸੰਗੀ ਜਨੋ ਹੁਣ ਚੰਦੂ ਦੀ ਕਹਾਣੀ ਸੁਣੋ।
ਮਹਾਪਾਤਕੀ ਮਤ ਉਰਹਾਨੀ।
ਹਾਂ, ਜਿਹੜਾ ਵੱਡਾ ਪਾਪੀ ਹੈ ਤੇ ਜਿਸ ਦੀ ਮੱਤ ਭ੍ਰਿਸ਼ਟ ਹੋ ਗਈ ਹੈ।
ਸ੍ਰੀ ਅਰਜਨ ਕਰ ਤਜਿਓ ਸਰੀਰ।
ਹਾਂ, ਜਿਸ ਚੰਦੂ ਦੇ ਘਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਪਣਾ ਸਰੀਰ ਤਿਆਗਿਆ, ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ ਹੈ।
ਦੇ ਕਰ ਦੋਸ਼ ਮੂੜ ਸਿਰ ਧੀਰ।
ਹਾਂ, ਮੂਰਖ ਚੰਦੂ ਦੇ ਸਿਰ ਦੋਸ਼ ਮੜ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੱਚਖੰਡ ਗਮਨ ਕੀਤਾ।
ਉਰ ਮਹਿ ਡਰਪਤ ਦੁਸ਼ਟ ਮਹਾਨ।
ਹਾਂ, ਇਹ ਦੁਸ਼ਟ ਚੰਦੂ ਜਿਹੜਾ ਸੀ ਨਾ, ਉਸੇ ਦਿਨ ਤੋਂ ਇਹਦੇ ਮਨ ਦੇ ਵਿੱਚ ਕਹਿੰਦੇ
ਹੈ ਬਿਦਤ ਹੈ ਬੀਚ ਜਹਾਨ।
ਹਾਂ, ਤੇ ਇਹ ਚਾਹੁੰਦਾ ਸੀ ਵੀ ਕਿਤੇ ਇਹ ਏਦਾਂ ਗੱਲ ਜਿਹੜੀ ਸੰਸਾਰ ਵਿੱਚ ਪ੍ਰਗਟ ਨਾ ਹੋ ਜਾਏ।
ਸ੍ਰੀ ਸਤਿਗੁਰ ਚੰਦੂ ਨੈ ਮਾਰੇ।
ਹਾਂ ਵੀ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਨੂੰ ਚੰਦੂ ਨੇ ਸ਼ਹੀਦ ਕੀਤਾ, ਵੀ ਇਹ ਗੱਲ ਨਾ ਮਸ਼ਹੂਰ ਹੋ ਜਾਏ, ਇਹ ਗੱਲ ਕਿਸੇ ਨੂੰ ਪਤਾ ਨਾ ਲੱਗੇ।
ਛਪੀ ਰਹਿ ਨਹਿ ਹੋਏ ਉਗਾਰੇ।
ਹਾਂ, ਕਹਿੰਦਾ ਇਹ ਗੱਲ ਲੁਕੀ ਰਹੇ ਤੇ ਕਿਸੇ ਨੂੰ ਪਤਾ ਨਾ ਲੱਗੇ।
ਨੁਖਾ ਜਾਰ ਤਤ ਛਿਨ ਮਗ ਪਰਿਓ।
ਹਾਂ, ਫਿਰ ਇਸੇ ਤਰ੍ਹਾਂ ਇਹ ਮਨ ਦੇ ਵਿੱਚ ਵਿਚਾਰਾਂ ਕਰਦਿਆਂ ਹੋਇਆ ਘਰ ਦੇ ਵਿੱਚ ਜੋ ਇਸ ਦੀ ਨੂੰਹ ਸੀ ਚੰਦੂ ਦੀ, ਉਹ ਇੱਕ ਸਿੱਖ ਦੀ ਧੀ ਸੀ। ਜਿਸ ਦਿਨ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਸ਼ਹੀਦ ਹੋਏ, ਸਰੀਰ ਰੂਪੀ ਚੋਲਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤਿਆਗਿਆ। ਉਸੇ ਦਿਨ ਹੀ ਚੰਦੂ ਦੀ ਨੂੰਹ ਨੇ ਆਪਣਾ ਸਰੀਰ ਜਿਹੜਾ ਸੀ ਉਹ ਗੁਰੂ ਬਚਨਾਂ ਨਾਲ ਤਿਆਗ ਦਿੱਤਾ ਤੇ ਉਹਦਾ ਸੰਸਕਾਰ ਕਰਕੇ ਇਹ ਚੰਦੂ ਜੋ ਹੈ,
ਦਿੱਲੀ ਸ਼ਾਹ ਨਿਕਟ ਚਿਤ ਪਰਿਓ।
ਹਾਂ, ਦਿੱਲੀ ਦੇ ਵਿੱਚ ਬਾਦਸ਼ਾਹ ਜਹਾਂਗੀਰ ਨੂੰ ਮਿਲਣ ਵਾਸਤੇ ਤੁਰ ਪਿਆ।
ਕੋ ਨਹਿ ਕਹੇ ਹਟਕ ਸਭ ਰਾਖੋਂ।
ਹਾਂ, ਸੋ ਇਹ ਮਨ ਹੀ ਮਨ ਵਿਚਾਰਾਂ ਕਰਦਾ ਸੀ ਕਿ ਸਾਰਿਆਂ ਨੂੰ ਰੋਕ ਕੇ ਰੱਖਾਂਗਾ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਗੱਲ ਕਿਸੇ ਨੂੰ ਨਹੀਂ ਕਹਿਣ ਦੇਣੀ ਹੈ।
ਕਿਸ ਤਨ ਦੇ ਕਿਸ ਬਿਨਤੀ ਭਾਖੋਂ।
ਹਾਂ, ਕਿਸੇ ਨੂੰ ਧਨ ਦੇ ਕੇ ਖਰੀਦਾਂਗਾ, ਕਿਸੇ ਦੇ ਪਾਸ ਬੇਨਤੀ ਕਰਾਂਗਾ।
ਚਹਿਤ ਜੂ ਹਤਿਓ ਬਿਦਤ ਨਹਿ ਹੋਏ।
ਹਾਂ ਵੀ ਜਿਹੜਾ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕਰਨ ਦੀ ਗੱਲ ਹੈ ਨਾ, ਉਹ ਪ੍ਰਗਟ ਨਹੀਂ ਹੋਣ ਦੇਣੀ।
ਭਇਓ ਜਤਨ ਕੇ ਤਤ ਪਰ ਸੋਏ।
ਹਾਂ, ਸੋ ਇਸ ਵਾਸਤੇ ਕਹਿੰਦੇ ਬਹੁਤ ਛੇਤੀ ਨਾਲ ਯਤਨ ਕਰਦਾ, ਮਨ ਹੀ ਮਨ ਕਈ ਤਰ੍ਹਾਂ ਦੀਆਂ ਵਿਚਾਰਾਂ ਕੱਢਦਾ।
ਅਨਕ ਭਾਂਤ ਚਿਤਵਤ ਮਗ ਜਾਤੇ।
ਹਾਂ, ਰਸਤੇ ਵਿੱਚ ਜਾਂਦਿਆਂ ਹੋਇਆਂ ਕਹਿੰਦੇ ਮਨ ਵਿੱਚ ਇੱਕ ਗੱਲ ਆਉਂਦੀ ਇੱਕ ਜਾਂਦੀ, ਕਈ ਤਰ੍ਹਾਂ ਦੇ ਨਾਲ ਸੋਚਾਂ ਜਿਹੜੀਆਂ ਉਹ ਸੋਚਦਾ।
ਸੁਨਤ ਸ਼ਾਹੋ ਚਿਤ ਹਵੈ ਨਰ ਸਾਤੇ।
ਹਾਂ ਵੀ ਜੇ ਬਾਦਸ਼ਾਹ ਜਹਾਂਗੀਰ ਨੂੰ ਇਹ ਗੱਲ ਪਤਾ ਲੱਗ ਗਈ ਕਿ ਚੰਦੂ ਦੇ ਘਰ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਹੀਦ ਹੋ ਗਏ, ਚੰਦੂ ਡਰਦਾ ਸੀ ਵੀ ਕਿਤੇ ਬਾਦਸ਼ਾਹ ਮੇਰੇ ਤੇ ਗੁੱਸਾ ਨਾ ਕਰੇ, ਕਿਤੇ ਉਹ ਮੇਰੇ ਨਾਲ ਕਿਸੇ ਤਰ੍ਹਾਂ ਦੇ ਨਾਲ ਕੋਈ ਸਜ਼ਾ, ਕੋਈ ਗੁੱਸੇ ਵਿੱਚ ਆ ਕੇ, ਇਹ ਗੱਲ ਦਾ ਡਰ ਚੰਦੂ ਨੂੰ ਸਤਾਉਂਦਾ। ਤੇ ਇਸ ਕਰਕੇ ਇਹ ਯਤਨ ਕਰ ਰਿਹਾ ਵੀ ਇਹ ਗੱਲ ਪਤਾ ਹੀ ਨਾ ਲੱਗੇ ਕਿਸੇ ਨੂੰ ਵੀ ਮਹਾਰਾਜ ਜੀ ਸ਼ਹੀਦ ਹੋਏ ਹਨ।
ਪਹੁੰਚਿਓ ਪੂਰੀ ਸਦਨ ਤਬ ਗਇਓ।
ਹਾਂ, ਕਹਿੰਦੇ ਜਦੋਂ ਦਿੱਲੀ ਪਹੁੰਚਿਆ ਤੇ ਆਪਣੇ ਘਰ ਗਿਆ ਹੈ।
ਕਲਹੇ ਸੁਤਾ ਦੇਖਤ ਦੁਖ ਭਇਓ।
ਹਾਂ, ਤੇ ਘਰ ਦੇ ਵਿੱਚ ਇਹਦੀ ਧੀ ਜਿਸ ਦਾ ਨਾਮ ਪਿੱਛੇ ਪ੍ਰਸੰਗਾਂ ਵਿੱਚ ਪੰਜਾਬ ਕੌਰ ਆਇਆ, ਕਹਿੰਦੇ ਜਦੋਂ ਉਹਦੇ ਵੱਲ ਦੇਖਦਾ ਤੇ ਬੜਾ ਦੁਖੀ ਹੁੰਦਾ।
ਕੀਨ ਬਹੁ ਤੇਰਾ।
ਹਾਂ, ਜਿਸ ਕਰਕੇ ਇਸ ਚੰਦੂ ਨੇ ਬਹੁਤ ਪਾਪ ਕੀਤੇ।
ਤਉ ਨਾ ਤਿਸ ਕੋ ਸੁਖ ਕਿਮ ਹੇਰਾ।
ਹਾਂ, ਤਾਂ ਵੀ ਕਹਿੰਦੇ ਕਿਸੇ ਤਰ੍ਹਾਂ ਦਾ ਉਹਦਾ ਸੁੱਖ ਨਹੀਂ ਵੇਖਿਆ। ਸੋ ਆਪਣੀ ਧੀ ਵਾਸਤੇ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਨੇ ਜਦੋਂ ਇਹਦੇ ਘਰ ਦਾ ਨਾਤਾ ਮੋੜਿਆ ਸੀ, ਉਸੇ ਦਿਨ ਤੋਂ ਹੀ ਚੰਦੂ ਈਰਖਾ ਕਰਨ ਲੱਗਾ ਗੁਰੂ ਅਰਜਨ ਸਾਹਿਬ ਜੀ ਨਾਲ। ਤੇ